ਜੇਕਰ ਤੁਸੀਂ ਆਪਣਾ ਜਾਂ ਆਪਣੇ ਪਰਿਵਾਰ ਦਾ ਘਰ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਘਰ ਦੇ ਨਕਸ਼ੇ ਅਤੇ ਬਲੂਪ੍ਰਿੰਟ ਵਿੱਚ ਪੂਰੀ ਦਿਲਚਸਪੀ ਰੱਖੋਗੇ। ਤੁਸੀਂ ਧਿਆਨ ਰੱਖੋਗੇ ਕਿ ਮਿਸਤਰੀ ਕਿਹੜੀ ਸਮੱਗਰੀ ਵਰਤ ਰਿਹਾ ਹੈ। ਤੁਸੀਂ ਇਹ ਵੀ ਧਿਆਨ ਰੱਖੋਗੇ ਕਿ ਆਪਣੇ ਘਰ ਦੇ ਵਿੱਚ ਵਧੀਆ ਕੁਆਲਿਟੀ ਦਾ ਸੀਮੈਂਟ, ਲੱਕੜ, ਲੋਹਾ ਵਰਤਿਆ ਜਾਏ। ਦੋਸਤੋ, ਇਹ ਤਾਂ ਹੋ ਗਈ ਆਪਣੇ ਘਰ ਦੀ ਗੱਲ। ਹੁਣ ਗੱਲ ਕਰਾਂਗੇ ਆਪਣੇ ਮਾਨਸਿਕ ਘਰ ਦੀ। ਮਾਨਸਿਕ ਘਰ ਦਾ ਮਤਲਬ ਹੈ ਆਪਣੇ ਦਿਮਾਗ ਦੀ, ਜਿਹਦੇ ਨਾਲ ਸਾਰਾ ਸਿਸਟਮ ਚੱਲਦਾ ਹੈ, ਆਪਣੇ ਵਿਚਾਰਾਂ ਦੀ, ਜਿਹਤੇ ਆਪਣੀ ਪੂਰੀ ਜ਼ਿੰਦਗੀ ਨਿਰਭਰ ਕਰਦੀ ਹੈ। ਆਪਾਂ ਨੂੰ ਚਾਹੀਦਾ ਹੈ ਕਿ ਆਪਾਂ ਆਪਣੇ ਮਾਨਸਿਕ ਘਰ ਤੇ ਵੀ ਓਨਾ ਹੀ ਧਿਆਨ ਦਈਏ ਜਿੰਨਾ ਆਪਾਂ ਆਪਣੇ ਘਰ ਤੇ ਧਿਆਨ ਦਿੰਦੇ ਹਾਂ। ਜੇਕਰ ਆਪਣੇ ਮਾਨਸਿਕ ਘਰ ਦੀਆਂ ਇੱਟਾਂ ਫਿਕਰ ਵਾਲੀਆਂ ਹੋਣਗੀਆਂ, ਟੈਨਸ਼ਨ ਵਾਲੀਆਂ ਹੋਣਗੀਆਂ, ਗੁੱਸੇ ਨਿਰਾਸ਼ਾ ਵਾਲੀਆਂ ਹੋਣਗੀਆਂ, ਤਾਂ ਦੋਸਤੋ, ਤੁਸੀਂ ਹਿਸਾਬ ਲਾਈ ਸਕਦੇ ਹੋ ਕਿ ਮਾਨਸਿਕ ਘਰ ਕਿਹੋ ਜਿਹਾ ਹੋਵੇਗਾ। ਆਪਾਂ ਨੂੰ ਚਾਹੀਦਾ ਹੈ ਕਿ ਆਪਾਂ ਆਪਣੇ ਮਾਨਸਿਕ ਘਰ ਦੇ ਵਿੱਚ ਖੁਸ਼ੀ, ਸ਼ਾਂਤੀ ਅਤੇ ਸਦਭਾਵਨਾ ਦਾ ਅਹਿਸਾਸ ਭਰੀਏ, ਫਿਰ ਜ਼ਿੰਦਗੀ ਬਹੁਤ ਹੀ ਖੂਬਸੂਰਤ ਹੋ ਜਾਵੇਗੀ। ਹੁਣ ਆਪਣਾ ਸਰੀਰ ਦਿਮਾਗ ਦੇ ਕਹਿਣੇ ਵਿੱਚ ਹੈ। ਜੇਕਰ ਆਪਣੇ ਦਿਮਾਗ ਦੇ ਵਿੱਚ ਤੰਦਰੁਸਤੀ ਵਾਲੇ ਵਿਚਾਰ ਹਨ, ਤਾਂ ਆਪਣੀ ਸਿਹਤ ਵੀ ਤੰਦਰੁਸਤ ਹੋਵੇਗੀ। ਦੁਨੀਆ ਵਿੱਚ ਜ਼ਿਆਦਾਤਰ ਬੱਚੇ ਪੂਰੇ ਤੰਦਰੁਸਤ ਪੈਦਾ ਹੁੰਦੇ ਹਨ ਤੇ ਉਹਨਾਂ ਦੇ ਸਾਰੇ ਅੰਗ ਵੀ ਪੂਰੀ ਤਰ੍ਹਾਂ ਸਹੀ ਹੁੰਦੇ ਹਨ। ਇਹ ਕੁਦਰਤ ਦਾ ਨਿਯਮ ਹੈ। ਜੇਕਰ ਕੁਦਰਤ ਦਾ ਸੁਭਾਅ ਹੀ ਤੰਦਰੁਸਤ ਹੈ, ਤਾਂ ਆਪਾਂ ਨੂੰ ਵੀ ਤੰਦਰੁਸਤ ਤੇ ਸ਼ਕਤੀਸ਼ਾਲੀ ਹੋਣਾ ਚਾਹੀਦਾ ਹੈ। ਜਦੋਂ ਆਪਾਂ ਇਨਸਾਨ ਦੀ ਉਤਪਤੀ ਬਾਰੇ ਜਾਣਕਾਰੀ ਲੈਂਦੇ ਹਾਂ, ਤਾਂ ਪਤਾ ਲੱਗਦਾ ਹੈ ਕਿ ਆਤਮ ਰੱਖਿਆ ਦਾ ਅਹਿਸਾਸ ਇਨਸਾਨ ਦੇ ਵਿੱਚ ਸਭ ਤੋਂ ਕਿਰਿਆ ਵਾਲਾ ਤੇ ਸਭ ਤੋਂ ਤਕੜਾ ਅਹਿਸਾਸ ਹੈ। ਇਹ ਤੁਹਾਡੇ ਸੁਭਾਅ ਵਿੱਚ ਹੀ ਸ਼ਾਮਲ ਹੈ। ਜੇਕਰ ਤੁਹਾਡੇ ਵਿਚਾਰ ਅਤੇ ਵਿਸ਼ਵਾਸ ਰੱਖਿਆ ਕਰਨ ਵਾਲੇ ਹਨ, ਤਾਂ ਤੁਹਾਡਾ ਜ਼ਿੰਦਗੀ ਵਿੱਚ ਕੰਮ ਕਰਨ ਦੀ ਯੋਗਤਾ ਵੱਧ ਜਾਵੇਗੀ। ਇੱਥੋਂ ਇਹ ਪਤਾ ਲੱਗਦਾ ਹੈ ਕਿ ਕੁਦਰਤ ਨੇ ਆਪਾਂ ਨੂੰ ਤੰਦਰੁਸਤ ਪੈਦਾ ਕੀਤਾ ਹੈ ਤੇ ਬਿਮਾਰ ਹੋਣਾ ਗੈਰ ਕੁਦਰਤੀ ਹੈ। ਜੇਕਰ ਤੁਸੀਂ ਬਿਮਾਰ ਹੁੰਦੇ ਹੋ, ਤਾਂ ਇੱਥੋਂ ਇਹ ਪਤਾ ਲੱਗਦਾ ਹੈ ਕਿ ਆਪਾਂ ਜ਼ਿੰਦਗੀ ਦੀ ਧਾਰਾ ਦੇ ਉਲਟ ਜਾ ਰਹੇ ਹਾਂ ਤੇ ਆਪਾਂ ਨਕਾਰਾਤਮਕ ਸੋਚ ਰਹੇ ਹਾਂ। ਇੱਕ ਗੱਲ ਹਮੇਸ਼ਾ ਯਾਦ ਰੱਖੋ, ਜਿੱਥੇ ਵਿਕਾਸ ਹੈ ਉੱਥੇ ਹੀ ਜੀਵਨ ਹੈ, ਉੱਥੇ ਹੀ ਇਕਸੁਰਤਾ ਹੈ। ਜਿੱਥੇ ਇਕਸੁਰਤਾ ਹੈ ਉੱਥੇ ਹੀ ਚੰਗੀ ਸਿਹਤ ਹੈ। ਜਦੋਂ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਆਪਣਾ ਦਿਮਾਗ ਕੰਮ ਕਿਵੇਂ ਕਰਦਾ ਹੈ, ਤਾਂ ਆਤਮ ਵਿਸ਼ਵਾਸ ਵੱਧ ਜਾਂਦਾ ਹੈ। ਫਰਾਂਸ ਦਾ ਇੱਕ ਮਨੋਵਿਗਿਆਨਿਕ ਸੀ ਇਮਾਈਲ ਕੂਏ। ਉਹਨਾਂ ਦਾ ਕਹਿਣਾ ਸੀ ਕਿ ਤੁਹਾਡੀਆਂ ਇੱਛਾਵਾਂ ਅਤੇ ਕਲਪਨਾ ਦੇ ਵਿੱਚ ਸੰਘਰਸ਼ ਹੁੰਦਾ ਰਹਿੰਦਾ ਹੈ, ਤਾਂ ਹਰ ਵਾਰ ਤੁਹਾਡੀ ਕਲਪਨਾ ਜਿੱਤ ਜਾਂਦੀ ਹੈ। ਇਸ ਗੱਲ ਨੂੰ ਸਮਝਾਉਣ ਲਈ ਉਹਨਾਂ ਨੇ ਇੱਕ ਐਗਜ਼ਾਮਪਲ ਦਿੱਤੀ। ਉਹਨਾਂ ਨੇ ਕਿਹਾ, ਫਰਜ਼ ਕਰੋ ਇੱਕ ਇਨਸਾਨ ਨੂੰ ਪਤਲੀ ਜਿਹੀ ਫੱਟੀ ਤੇ ਧਰਤੀ ਤੇ ਰੱਖ ਕੇ ਤੁਰਨ ਲਈ ਕਿਹਾ ਗਿਆ। ਉਹ ਇਨਸਾਨ ਫੱਟੀ ਤੇ ਆਰਾਮ ਨਾਲ ਤੁਰ ਪਵੇਗਾ, ਉਸ ਨੂੰ ਜ਼ਿਆਦਾ ਸੋਚ ਵਿਚਾਰ ਕਰਨ ਦੀ ਕੋਈ ਜ਼ਰੂਰਤ ਨਹੀਂ। ਪਰ ਜੇਕਰ ਆਪਾਂ ਉਸ ਫੱਟੀ ਨੂੰ ਵੀਹ ਫੁੱਟ ਦੀਆਂ ਕੰਧਾਂ ਦੇ ਵਿਚਕਾਰ ਰੱਖ ਦਈਏ ਤਾਂ ਇਨਸਾਨ ਨੂੰ ਕਹੀਏ ਵੀ ਹੁਣ ਤੂੰ ਇਸ ਫੱਟੀ ਤੇ ਤੁਰ, ਦੋਸਤੋ, ਉੱਥੇ ਇਨਸਾਨ ਦੀ ਇੱਛਾ ਅਤੇ ਕਲਪਨਾ ਵਿੱਚ ਸੰਘਰਸ਼ ਹੋ ਜਾਵੇਗਾ। ਉਸਦੀ ਇੱਛਾ ਤਾਂ ਹੈ ਫੱਟੀ ਤੇ ਤੁਰਨ ਦੀ, ਲੇਕਿਨ ਉਹ ਕਲਪਨਾ ਕਰੂਗਾ ਕਿ ਜੇ ਮੈਂ ਵੀਹ ਫੁੱਟ ਤੇ ਜਾ ਕੇ ਡਗਮਗਾ ਗਿਆ, ਜੇ ਮੈਂ ਉੱਥੋਂ ਨੀਚੇ ਡਿੱਗ ਗਿਆ ਤਾਂ ਮੇਰਾ ਕੀ ਹੋਵੇਗਾ? ਉਸ ਇਨਸਾਨ ਦੀ ਫੱਟੀ ਤੇ ਚੱਲਣ ਦੀ ਇੱਛਾ ਅਤੇ ਕਲਪਨਾ ਵਿੱਚ ਸੰਘਰਸ਼ ਹੋ ਜਾਵੇਗਾ। ਤੇ ਦੋਸਤੋ, ਜਿੱਤਦੀ ਹਮੇਸ਼ਾ ਕਲਪਨਾ ਹੀ ਹੈ। ਸੋ ਦੋਸਤੋ, ਜਿਵੇਂ ਆਪਾਂ ਆਪਣੇ ਘਰ ਦਾ ਧਿਆਨ ਰੱਖਦੇ ਹਾਂ, ਉਸੇ ਤਰ੍ਹਾਂ ਹੀ ਆਪਾਂ ਨੂੰ ਆਪਣੇ ਮਾਨਸਿਕ ਘਰ ਦਾ ਧਿਆਨ ਰੱਖਣਾ ਚਾਹੀਦਾ ਹੈ। ਆਪਾਂ ਨੂੰ ਆਪਣੇ ਦਿਮਾਗ ਦਾ, ਆਪਣੀ ਵਿਚਾਰਧਾਰਾ ਦਾ ਧਿਆਨ ਰੱਖਣਾ ਚਾਹੀਦਾ ਹੈ। ਆਪਣੀ ਕਲਪਨਾ ਨੂੰ ਵੀ ਪੋਜ਼ਿਟਿਵ ਪਾਸੇ ਲਾਉਣਾ ਚਾਹੀਦਾ ਹੈ। ਜਾਂਦੇ ਜਾਂਦੇ ਇੱਕ ਲਾਈਨ ਕਹਿਣਾ ਚਾਹੂੰਗਾ, ਚੰਗਿਆਈ ਦੀ ਘੋਸ਼ਣਾ ਕਰੋ, ਬੁਰਾਈ ਆਪਣੇ ਆਪ ਗਾਇਬ ਹੋ ਜਾਏਗੀ। ਦੋਸਤੋ, ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਇਹ ਵੀਡੀਓ ਆਪਣੇ ਦੋਸਤਾਂ ਨਾਲ ਸਾਂਝੀ ਕਰਿਓ ਤੇ ਸਾਡਾ ਚੈਨਲ Gyan De Rahi ਫੇਸਬੁੱਕ ਤੇ ਫੋਲੋ ਕਰੋ। ਜਿਹੜੇ ਦੋਸਤ ਇਸ ਵੀਡੀਓ ਨੂੰ YouTube ਤੇ ਦੇਖ ਰਹੇ ਆ, Gyan De Rahi ਚੈਨਲ ਨੂੰ ਸਬਸਕ੍ਰਾਈਬ ਕਰੋ।